ਖਬਰਾਂ ਦੇ ਨਿਊਜ਼ ਚੈਨਲ ਉੱਤੇ ਤੁਹਾਡਾ ਸਵਾਗਤ। ਬਾਨਵੇਂ ਚੈਨਲ ਵੱਲੋਂ ਰਜਿੰਦਰ ਸਿੰਘ ਅਬਲੂ ਤੁਹਾਡੇ ਸਨਮੁਖ ਹੈ ਤੇ ਪੇਸ਼ ਹਨ ਅੱਜ ਦੀਆਂ ਖਬਰਾਂ ਤੇ ਖਬਰਾਂ ਦੀ ਚਰਚਾ। ਜ਼ਿਲ੍ਹੇ ਦੇ ਕੁੱਲ ਨੌਂ ਮਾਮਲੇ ਦਰਜ ਹੋਏ ਨੇ ਥਾਣਿਆਂ ਦੇ ਵਿੱਚ ਵੱਖ-ਵੱਖ ਧਾਰਾਵਾਂ ਦੇ ਤਹਿਤ, ਜਿਨ੍ਹਾਂ ਵਿੱਚ ਪੰਜ ਨਸ਼ੇ ਦੇ, ਕੁੱਟਮਾਰ ਦੇ ਦੋ ਤੇ ਇੱਕ ਦੁਕਾਨ ਨੂੰ ਪਾੜ ਲਾ ਕੇ, ਸੰਨ੍ਹ ਲਾ ਕੇ ਤਿੰਨ ਲੱਖ ਰੁਪਏ ਲੁੱਟੇ ਗਏ ਹਨ। ਹੁਣ ਗੱਲ ਕਰਦੇ ਹਾਂ ਲੁਟੇਰਿਆਂ ਦੀ, ਜੋ ਚਰਚਾ ਦਾ ਵਿਸ਼ਾ ਹੈ। ਬੜੇ ਹੀ ਬੇਖੌਫ ਤਰੀਕੇ ਦੇ ਨਾਲ ਇਹ ਲੁਟੇਰੇ ਘੁੰਮ ਰਹੇ ਹਨ ਮੋਟਰਸਾਈਕਲਾਂ ਤੇ, ਕਾਰਾਂ ਤੇ ਜਾਂ ਹੋਰ ਕਿਸੇ ਵਹੀਕਲਾਂ ਤੇ। ਇਹ ਇਕੱਠੇ ਹੋ ਕੇ ਗੱਡੀ ਨੂੰ, ਕਿਸੇ ਨੂੰ, ਕਾਰ ਨੂੰ, ਜੀਪ ਨੂੰ ਜਾਂ ਹੋਰ ਵਹੀਕਲ ਨੂੰ ਰੋਕਦੇ ਹਨ, ਉਸ ਦੇ ਅੱਗੇ ਲਾ ਲੈਂਦੇ ਹਨ ਤੇ ਆਪਣਾ ਵਹੀਕਲ ਤੇ ਫਿਰ ਮਾਰਕੁੱਟ ਕਰਦੇ ਹਨ ਤੇ ਜੋ ਕੁਝ ਹੁੰਦਾ ਹੈ ਕੋਲੇ ਖੋਹ ਕੇ ਫਰਾਰ ਹੋ ਜਾਂਦੇ ਹਨ। ਸੋ ਇਹ ਇੱਕ ਘਟਨਾ ਵਾਪਰੀ ਹੈ ਥਾਣਾ ਨਈਆਂਵਾਲਾ ਦੇ ਵਿੱਚ, ਜੋ ਚਾਰ ਨੌਜਵਾਨਾਂ ਤੇ ਮਾਮਲਾ ਦਰਜ ਕੀਤਾ ਗਿਆ ਹੈ ਤੇ ਇਹਨਾਂ ਦਾ ਸ਼ਿਕਾਰ ਬਣਿਆ ਏਅਰ ਫੋਰਸ ਦਾ ਇੱਕ ਅਫਸਰ ਪੰਕਜ ਮਿਸ਼ਰਾ, ਜੋ ਵਿੰਗ ਕਮਾਂਡਰ ਦੇ ਅ, ਅਹੁਦੇ ਤੇ ਬਿਰਾਜਮਾਨ ਹੈ ਤੇ ਆਪਣੀ ਕਾਰ ਦੇ ਉੱਤੇ ਜਾ ਰਿਹਾ ਸੀ ਤੇ ਬੁਰਜ ਮਹਿਮਾ ਦੇ ਕੋਲ ਇਸ ਨੂੰ ਚਾਰ ਨੌਜਵਾਨਾਂ ਨੇ, ਜੋ ਮੋਟਰਸਾਈਕਲਾਂ ਤੇ ਆਏ ਸੀ, ਉਹਨਾਂ ਨੂੰ ਘੇਰ ਲਿਆ। ਅੱਗੇ ਮੋਟਰਸਾਈਕਲ ਲਾ ਕੇ ਰੋਕ ਲਿਆ। ਸ਼ਾਇਦ ਉਹਨਾਂ ਨੂੰ ਇਹ ਹੋਏਗਾ ਕਿ ਇਸ ਦੇ ਕੋਲੇ ਕੋਈ ਕਾਫੀ ਧਨ ਪੈਸਾ ਹੋਏਗਾ, ਪਰ ਇਹ ਜਿਹੜੀ ਪੜ੍ਹੀ ਲਿਖੀ ਜਮਾਤ ਹੈ, ਇਹਨਾਂ ਦੇ ਕੋਲੇ ਕੈਸ਼ ਵਗੈਰਾ ਨਹੀਂ ਹੁੰਦਾ ਤੇ ਇਹ ਸਾਰਾ ਸਿਸਟਮ ਆਨਲਾਈਨ ਹੀ ਕਰਦੇ ਹਨ, ਜਿਸ ਕਰਕੇ ਉਹਨਾਂ ਨੂੰ ਇਸ ਗੱਲ ਦਾ ਨਹੀਂ ਪਤਾ ਸੀ। ਉਹਨਾਂ ਨੇ ਉਸੇ ਤਰ੍ਹਾਂ ਮਾਰਕੁੱਟ ਕੀਤੀ। ਮਾਰੂ ਹਥਿਆਰ ਸਨ ਉਹਨਾਂ ਕੋਲੇ। ਇੱਕ ਕੁਹਾੜੀ ਦੇ ਨਾਲ ਕਾਰ ਤੇ ਵੀ ਉਹਨਾਂ ਨੇ ਹਮਲਾ ਕੀਤਾ ਤੇ ਉਹ ਪੰਕਜ ਮਿਸ਼ਰਾ ਜ਼ਖਮੀ ਹੋ ਗਏ। ਜਦੋਂ ਉਹਨਾਂ ਨੇ ਉਸ ਨੂੰ ਦੇਖਿਆ ਕਿ ਇਸ ਦੇ ਕੋਲ ਕੁਝ ਵੀ ਨਹੀਂ, ਤੇ ਛੱਡ ਕੇ ਫਰਾਰ ਹੋ ਗਏ। ਹੁਣ ਦੇਖੋ ਕਿੰਨੀ ਮਾੜੀ ਗੱਲ ਹੈ। ਇਹ ਜਿਹੜੇ ਲੁਟੇਰੇ ਹੈ ਜਾਂ ਮਾੜੇ ਅਨਸਰ ਹੈ, ਇਹਨਾਂ ਨੂੰ ਕੋਈ ਪਤਾ ਨਹੀਂ ਕਿ ਕੌਣ ਬੰਦਾ ਹੈ ਜਿਹਦੇ ਤੇ ਅਸੀਂ ਹਮਲਾ ਕਰਨਾ। ਇਹਨਾਂ ਦਾ ਸਿਰਫ ਇੱਕੋ ਹੀ ਨਿਸ਼ਾਨਾ ਹੁੰਦਾ ਕਿ ਜ਼ਖਮੀ ਕਰੋ, ਲੁੱਟੋ ਤੇ ਭੱਜ ਜਾਓ। ਦੇਖੋ, ਦੇਸ਼ ਦਾ ਰਾਖਾ ਇੱਕ ਸਾਡੇ ਫੌਜੀ ਨੌਜਵਾਨ ਜੋ ਕਿ ਇਹਨਾਂ ਦਾ ਸ਼ਿਕਾਰ ਹੋਇਆ, ਬੜੀ ਮੰਦਭਾਗੀ ਗੱਲ ਹੈ। ਤੇ ਥਾਣਾ ਨਈਆਂਵਾਲੇ ਦੀ ਪੁਲਿਸ ਨੇ ਮੁਸਤੈਦੀ ਦੇ ਨਾਲ ਇਹਨਾਂ ਚਾਰ ਨੌਜਵਾਨਾਂ ਨੂੰ ਗ੍ਰਿਫਤਾਰ ਵੀ ਕਰ ਲਿਆ ਤੇ ਬੰਦ ਹਵਾਲਾਤ ਕਰ ਦਿੱਤੇ, ਜਿਨ੍ਹਾਂ ਦਾ ਨਾਮ ਤਲਵਿੰਦਰ ਸਿੰਘ, ਅਰਸ਼ਦੀਪ ਸਿੰਘ, ਕਾਕਾ ਸਿੰਘ ਤੇ ਰਵੀ ਹਨ। ਦੇਖੋ, ਇਹ ਗੱਲ ਜਿਹੜੀ ਬਹੁਤ ਹੀ ਘਿਨਾਉਣੀ ਹੈ, ਇਹ ਨਹੀਂ ਕਰਨੀ ਚਾਹੀਦੀ। ਅਗਲਾ ਬੁਲੇਟਿਨ ਲੈ ਕੇ ਫਿਰ ਹਾਜ਼ਰ ਹੋਵਾਂਗਾ। ਧੰਨਵਾਦ।